ਆ ਲਓ ਜੀ, ਪਹਿਲਾਂ ਵੀ ਕੂੜਾ ਕੂੜਾ ਸਾਫ਼ ਕਰਿਆ ਤਾਂ ਆ ਲਓ ਜੀ, ਹੁਣ ਵੀ ਲੱਗੇ ਆ ਸਾਫ਼ ਕਰਨ। ਆ ਲਓ ਜੀ, ਆ ਦੇਖੋ, ਪਹਿਲਾਂ ਵੀ ਉਹ ਦੋਨੇ ਅਹ, ਅਕਾਲੀ ਤੇ ਕਾਂਗਰਸੀ ਕਰੇ ਤੇ ਆ ਵੀ ਲੱਗੇ ਆ ਜੀ। ਆ ਦੇਖੋ, ਆ ਹਾਰ ਵੀ ਪਾਉਣਾ ਤਾਂ ਇਹ ਦਈਏ ਤੇ ਪਾਉਣਾ ਤਾਂ ਦਈਏ ਦੇ ਪਵਾਇਆ ਹੀ ਨਹੀਂ ਸਾਇ ਨੇ। ਦਈਏ ਦੇ ਵੀ ਪਾਉਣਾ ਤਾਂ ਹਾਰ ਆ, ਜਿਹਦੇ ਪਾਉਣਾ ਉਹਦੇ ਹੀ ਪਾਉਣਾ ਭੈਣ ਦਾ ਵੀਰ। ਸਾਲਿਆਂ ਨੂੰ ਅੱਗੇ ਨਹੀਂ ਲੱਗਦੀ। ਚੱਲ ਲੱਗ ਤਾਂ ਗਈ। ਹੋਰ ਕੂੜਾ ਕਰਕਟ ਭੈਣ ਤੋਂ ਕਰੀਏ ਫੂਕੀਏ। ਆ ਦੇ, ਆ ਦੇ, ਬਾਰਾਂ ਦੇ ਜੁੜੇ ਹੋਏ ਤੇ ਆ ਦੇ ਐ ਪਏ ਆ। ਆ ਲੈ, ਆ ਦੇ, ਆ ਦੇ, ਆ ਪੁੱਠਾ ਕਰਕੇ ਫੂਕਤਾ ਨਾ। ਵਰਿੰਦਰ ਸ਼ਰਮਾ ਤੇ ਬੌਬੀ ਤੇ ਆਪਣਾ ਗੋਪਾ ਤੇ ਕਿਸੇ ਨੇ ਕੁਝ ਨਹੀਂ ਸਾਡਾ ਉਹ ਕਰਿਆ ਹੈਗਾ। ਸਾਰੇ ਬਸ ਉਹਦੇ ਖੱਟਿਆ ਖਾਂਦੇ ਆ, ਕਿਸੇ ਨੇ ਕੰਮ ਨਹੀਂ ਕੋਈ ਵੀ ਕਰਿਆ ਹੈਗਾ। ਸੱਜਾ ਸਾਡੇ ਆਪ ਦੇ ਨਹੀਂ ਕੰਮ ਕਰੇ, ਫਿਰ ਹੋਰ ਕਿਹਦੇ ਕਰਨਗੇ? ਚੱਲ ਬਸ, ਆ ਗਈ ਆਵਾਜ਼ ਤਾਂ।